ਦੋਸਤੋ, ਅੱਜ ਗੱਲ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬਾਜ਼ ਨੂੰ ਸਿੱਖ ਪੰਥ ਦੇ ਵਿੱਚ ਇੰਨਾ ਉੱਚਾ ਤੇ ਮਾਣ ਵਾਲਾ ਦਰਜਾ ਕਿਉਂ ਦਿੱਤਾ ਸੀ। ਦਰਅਸਲ ਦੋਸਤੋ, ਬਾਜ਼ ਦੇ ਵਿੱਚ ਬਹੁਤ ਸਾਰੀਆਂ ਖੂਬੀਆਂ ਹੁੰਦੀਆਂ ਹਨ। ਬਾਜ਼ ਕਦੇ ਵੀ ਕਿਸੇ ਦਾ ਮਾਰਿਆ ਹੋਇਆ ਸ਼ਿਕਾਰ ਨਹੀਂ ਖਾਂਦਾ, ਆਪਣਾ ਸ਼ਿਕਾਰ ਖੁਦ ਕਰਦਾ ਹੈ। ਬਾਜ਼ ਕਦੇ ਵੀ ਨੀਵੀਂ ਜਗ੍ਹਾ ਤੇ ਨਹੀਂ ਰਹਿੰਦਾ, ਹਮੇਸ਼ਾ ਉੱਚਾ ਉੱਡਦਾ ਹੈ ਤੇ ਉੱਚਾ ਉੱਡਦਾ ਹੋਇਆ ਵੀ ਆਪਣੀ ਨਿਗਾਹ ਧਰਤੀ ਤੇ ਹੀ ਰੱਖਦਾ ਹੈ। ਬਾਜ਼ ਕਦੇ ਵੀ ਹੋਰ ਪੰਛੀਆਂ ਵਾਂਗ ਹਵਾ ਦੇ ਵਹਾਅ 'ਚ ਨਹੀਂ ਉੱਡਦਾ, ਸਗੋਂ ਹਵਾ ਦੇ ਉਲਟ ਉਡਾਨ ਭਰਦਾ ਹੈ। ਬਾਜ਼ ਕਦੇ ਵੀ ਪਿੰਜਰੇ ਵਿੱਚ ਨਹੀਂ ਰਹਿੰਦਾ। ਜੇਕਰ ਕਿਤੇ ਬਾਜ਼ ਨੂੰ ਪਿੰਜਰੇ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਉਹ ਮਰ ਸਕਦਾ ਹੈ, ਪਰ ਪਿੰਜਰੇ ਵਿੱਚ ਨਹੀਂ ਰਹਿ ਸਕਦਾ। ਬਾਜ਼ ਕਦੇ ਆਪਣੀ ਜ਼ਿੰਦਗੀ ਵਿੱਚ ਆਲਸ ਨਹੀਂ ਆਉਣ ਦਿੰਦਾ, ਹਮੇਸ਼ਾ ਚੁਸਤ ਤੇ ਦਰੁਸਤ ਰਹਿੰਦਾ ਹੈ। ਬਾਜ਼ ਕਦੇ ਵੀ ਆਲ੍ਹਣੇ ਵਿੱਚ ਨਹੀਂ ਰਹਿੰਦਾ, ਆਪਣਾ ਆਲ੍ਹਣਾ ਬਣਾ ਕੇ ਦੂਜਿਆਂ ਲਈ ਛੱਡ ਦਿੰਦਾ ਹੈ। ਤਾਂ ਦੋਸਤੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੀ ਇਹੀ ਚਾਹੁੰਦੇ ਸਨ ਕਿ ਇਹ ਸਾਰੀਆਂ ਖੂਬੀਆਂ ਉਹਨਾਂ ਦੇ ਸਿੰਘਾਂ ਦੇ ਵਿੱਚ ਵੀ ਹੋਣ। ਜਦੋਂ ਲੋੜ ਪਵੇ ਸਿੱਖ ਸਭ ਕੁਝ ਛੱਡ ਦੇਵੇ, ਕਦੇ ਆਲੀ ਆਲਸੀ ਨਾ ਹੋਵੇ, ਕਦੇ ਕਿਸੇ ਦਾ ਗੁਲਾਮ ਨਾ ਹੋਵੇ, ਕਿਸੇ ਉੱਤੇ ਡਿਪੈਂਡ ਨਾ ਹੋਵੇ ਤੇ ਕਿਸੇ ਦਾ ਮਾਰਿਆ ਹੋਇਆ ਸ਼ਿਕਾਰ ਕਦੇ ਨਾ ਖਾਵੇ।